2 ਘੰਟੇ ਲੇਟ ਕਰਦੇ ਨਾ ਕੋਈ ਪ੍ਰਸ਼ਾਦ ਪੰਜਾਬ ਸ਼ਿੰਗਾਰ ਦਾ, ਮੇਰਾ ਬਲੱਡ ਵੱਧ ਜਾਂਦਾ। ਮਾੜਾ ਜਿਹਾ ਕੋਈ ਪੰਜਾਬ ਸ਼ਿੰਗਾਰ ਦਾ ਕੋਈ ਚੀਜ਼ ਲੇਟ ਹੋ ਜੇ, ਉਹ ਤਾਂ ਮੇਰੇ ਘੋੜੇ 100 ਕਮੀਆਂ ਕੱਢ ਗਿਆ ਬਿਨਾਂ ਗੱਲ ਤੋਂ ਹੀ। ਜਿਵੇਂ ਅੱਜ ਕਹਿੰਦਾ ਇੱਕ ਨਵੀਂ ਚਵਲ, ਮੈਂ ਕਿਹਾ 1 ਕਰੋੜ ਰੁਪਈਆ ਇਨਾਮ ਦਊਂਗਾ ਜੇ ਪੰਜਾਬ ਸ਼ਿੰਗਾਰ ਦੀ ਇਨਬਰੀਡਿੰਗ ਦੂਰੋਂ ਨੇੜਿਓਂ ਵੀ ਜੁੜਦੀ ਹੋਵੇ। ਉਦਾਂ ਹੀ ਉਹ ਮੈਂ ਦੱਸੀ ਜਾਂਦਾ ਵੀ ਇਹਦੀ ਪਿਓ ਮਹਾਰਾਣੀ ਡਾਇਰੈਕਟ ਤੂਫਾਨ ਦੀ, ਇਹਦੀ ਪਿਓ ਦੀ ਮਾਂ ਕਵੇਰੀ ਦੀ, ਉਹ ਡਾਇਰੈਕਟ ਸੁਲਤਾਨ ਦੀ। ਮਾਂ ਵਾਲਾ ਪਾਸਾ ਖਤਮ ਹੋ ਗਿਆ, ਹੁਣ ਪਿਓ ਵਾਲਾ ਜੋੜ ਲਓ। ਇਹਦਾ ਪਿਓ ਭਾਰਤ ਰਤਨ, ਭਾਰਤ ਰਤਨ ਦਾ ਪਿਓ ਦਿਲਬਾਗ ਦੇਵਰਾਜ, ਦੇਵਲਾਗ ਦਾ ਪਿਓ ਦਿਲਬਾਗ, ਦਿਲਬਾਗ ਦਾ ਪਿਓ ਅਲੀਸ਼ਾਨ, ਅਲੀਸ਼ਾਨ ਦਾ ਪਿਓ ਤੂਫਾਨ। ਛੇਵੀਂ ਜਨਰੇਸ਼ਨ ਆ ਗਈ। ਦੋ ਜਨਰੇਸ਼ਨਾਂ ਛੱਡ ਕੇ ਕੋਈ ਵੀ ਭਰਾ ਸਕਦਾ। ਇਨਬਰੀਡ ਹੁੰਦਾ ਜਿਵੇਂ ਅਲੀਸ਼ਾਨ ਦੀ ਘੋੜੀ ਦਿਲਬਾਗ ਤੋਂ ਮਿਲਾਤੀ ਜਾਂ ਕਾਂਟੇ ਤੋਂ ਮਿਲਾਤੀ, ਉਹਨੂੰ ਇਨਬਰੀਡ ਕਹਿੰਦੇ ਨੇ, ਠੀਕ ਆ। ਲਾਈਨ ਬਰੀਡ ਤਾਂ ਸਾਰੇ ਪੰਜਾਬ 'ਚ ਹੁੰਦੀ ਆ, ਤੇ ਖੁਦ ਗੈਰੀ ਵੀ ਲਾਈਨ ਬਰੀਡ ਦੀਆਂ ਸਾਰੇ ਜਾਨਵਰ ਗੈਰੀ ਬਾਈ ਕੋਲ। ਤੇ ਜਿੰਨੀ ਨੇੜਿਓਂ ਪ੍ਰਸੇਨ ਹੋਰੀਂ ਨੇ, ਸਪਤਾਸ ਹੋਰੀਂ ਨੇ, ਅਸੀਂ ਤਾਂ ਫੇਰ ਵੀ ਛੇ ਸੂਏ ਪਾਏ ਨੇ, ਕਿੱਡੀ ਦੂਰ, ਉਹ ਏਡੇ ਏਡੇ ਨਾਮੀ ਘੋੜੇ ਨੇ। ਇਹ ਤਾਂ ਹੁਣ ਬਾਅਦ ਪੈ ਗਿਆ ਇਸ ਗੱਲ ਤੇ। ਬਾਕੀ ਹੋਰ ਆਪਾਂ ਮਾੜਾ ਚੰਗਾ ਕਿਸੇ ਨੂੰ ਬੋਲਣਾ ਨਹੀਂ, ਨਾ ਕਿਸੇ ਘੋੜੇ 'ਚ ਕਮੀ ਕੱਢਣੀ। ਅੱਜ ਤੁਸੀਂ 840 ਬੰਦੇ ਦੇਖ ਰਹੇ ਹੋ, ਕੋਈ ਤੁਹਾਡੇ ਮਨ ਦੇ ਵਿੱਚ ਸਵਾਲ ਹੈ, ਡਰੋ ਨਾ।